ਤੂੰ ਬਾਣੀ ਤੂੰ ਬਾਣੀ ਸਾਰੇ भगत ਤੇ ਆਇਆ ਵਾਹੇ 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 ਤੇ ਕਿਹੜਾ ਕਿਹੜੇ ਸ਼ਹੀਦ ਸਿੰਘ ਨੇ ਤੋੜਾ ਨੋ ਨੋ ਕਾਸੇ ਜੀ ਹਾਂਜੀ ਤੁਹਾਡਾ ਗੁੱਟਾ ਸਾਹਿਬ ਜੀ ਆ ਬੋਦਾ ਸੇ ਬੋਦਾ ਬੋਦਾ ਸਿੰਧੀ ਪਰ ਇਹ ਸਵਾਲ ਉਸ ਨੂੰ ਬਿਲਕੁਲ ਵਿਖੰਡ ਕਰ ਰਿਹਾ ਤੂੰ ਜ਼ਰੂਰ ਕੋਲ ਵਿਖੰਡ ਕਰ ਰਿਹਾ ਪ੍ਰਚਾਰ ਜੰਦੀ ਆਈ ਦੇ ਵਿੱਚ ਬਿਲਕੁਲ ਵਿਖੰਡ ਕਰ ਰਿਹਾ ਸਾਡੀ ਕੌਮ ਦਾ ਬੇੜਾ ਕਰ ਕਰਨ ਦੇ ਆਏ ਪਰ ਆਉਂਦੇ ਬਾਹਰ ਮਾਰਦੇ ਵੜਾ ਜਿਹਨਾਂ ਦੇ ਪਰ ਆਉਂਦੇ ਉਹਨਾਂ ਦਾ ਕੋਈ ਪਤਾ ਨਹੀਂ ਜਿਹਨਾਂ ਤੇ ਨਹੀਂ ਹੁੰਦਾ ਜਿਹਤੇ ਫੈਰੇ ਆਉਂਦੇ ਆ ਸਾਨੂੰ ਵੀ ਪੁਰਾ ਸਾਡੇ ਨਾਲ ਕੀ ਹੋ ਗਿਆ ਬਾਬਾ ਸਰਵੰਤ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣੇਗਾ ਕਹਿੰਦੇ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਜਦੋਂ ਮੈਂ ਕਿਹਾ ਵੀ ਲੋ ਮੇਰੇ ਸਵਾਲਾਂ ਦੇ ਜਵਾਬ ਕਹਿੰਦੇ ਇਸ ਵਕਤ ਨਹੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਮੇਰਾ ਚੈਲੰਜ ਕਬੂਲ ਕਰੋ ਆਹ ਤਲਵਾਰ ਤੁਹਾਡੇ ਹੱਥ 'ਚ ਹੋਊਗੀ ਤੂੰ ਤੂੰ ਹੀ ਮੰਨੋ ਕਿ ਮੇਰੇ ਚ ਭਾਈ ਮਨੀ ਸਿੰਘ ਆ ਗਏ ਨੇ ਮੇਰੇ ਬਾਣਾ ਸ਼ੀਰ ਆ ਗਿਆ ਮੈਂ ਨਿਮਰਤਾ ਨਾਲ ਬੈ ਕੇ ਤੋਂ ਸਵਾਲ ਕਰੂੰਗਾ ਤੂੰ ਤੂੰ ਸਵਾਲ ਕਰ ਤੂੰ ਆ ਵਾਹ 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 ਹੱਸੋ ਵਾਹ ਹੈ ਵਾਹ ਹੁਣ ਦੱਸੋ ਕਿਹੜਾ ਸਿੰਘ ਬੋਲਦਾ ਸੋਹਣੇ ਉਸ ਤੋਂ ਕਿਹੜਾ ਸਿੰਘ ਬੋਲਦਾ ਵਾਹ ਹੈ ਵਾਹ ਹੈ ਵਾਹ ਹੈ ਵਾਹ ਹੈ ਵਾਹ ਹੈ ਕਿਹੜਾ ਜਿਹੜਾ ਸਿੰਘ ਪ੍ਰਵੇਸ਼ ਕੀਤਾ ਦੱਸੋ ਮੈਨੂੰ ਦੱਸੋ ਮੈਂ ਬੈਠ ਬਲਾਂ ਨੂੰ ਨਹੀਂ ਵਾਈ ਗੁੱਡੀ ਦਾ ਵਾਈ ਗੁੱਡੀ ਕੀ ਫਤ ਹੈ ਕਿਹੜਾ ਕਿਹੜੇ ਸਿੰਘ ਹੈ ਦੱਸੋ ਹਾਂਜੀ ਬਾਬਾ ਗੁੱਟਾ ਸਾਹਿਬ ਜੀ ਆ ਬੋਤਾ ਸੀ ਬੋਤਾ ਬਾਬਾ ਬੋਤਾ ਸਿੰਘ ਜੀ ਅਰਗੇ ਸਵਾਲ ਤੁਸੀਂ ਸਵਾਲ ਨੂੰ ਕਰ ਸਾਡੇ ਸਵਾਲਾਂ ਦਾ ਜਵਾਬ ਦਿਓ ਮੇਰੇ ਦਾ ਕੋਈ ਜਵਾਬ ਨਹੀਂ ਨਾ ਕੋਈ ਸਵਾਦ ਨਹੀਂ ਚਲੋ ਅੱਗੇ ਰਹਿ ਜਾਓ। ਵਾਹ ਜੀ ਕੋਈ ਸ਼ੇਤ ਤੁਸ਼ ਬੈਲ ਕੋਲ ਬਖੰਡ ਕਰ ਰਿਹਾ ਤੂੰ। ਬੈਲ ਕੋਲ ਬਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਅੱਖੀ ਦੇ ਵਿੱਚ। ਵਾਹ ਬੈਲ ਕੋਲ ਬਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਮਾਰੂ ਵਾਏ ਹੁਣੇ ਹੱਥ ਕੱਢੀ ਲਾ ਕੇ ਚਲੋ ਬਾਹਰ ਨੂੰ। ਦੇਖ ਕੇ ਚਲੋ ਮੈਂ ਜਿੱਥੇ ਕਹਿੰਦਾ ਮਾਰੂਗਾ। ਵਾਹ ਜਸ ਸਾਡੇ ਸਵਾਲਾਂ ਦੇ جواب ਦੇ ਇੱਥੇ। ਸਰੋ ਜੀ ਇਹਨੂੰ ਯਾਦ ਦੀ ਗੱਤ ਆ ਆਪ ਦੀ ਮਾਂ ਦੇ ਤੋਂ ਸਾਰੀ ਦੁਨੀਆ ਨੂੰ ਸਾਡੀ ਕੌਮ ਨੂੰ ਕਿਹੜਾ ਕਰ ਕਰਨ ਆਏ ਸਾਡੀ ਕੌਮ ਦਾ ਕਿਹੜਾ ਕਰ ਕਰਨ ਆਏ ਦੇਖੋ ਮੇਰੀ ਸੁਣੋ ਗੱਲ ਇਹ ਇੰਨੇ ਗੱਲ ਆ ਮੇਰੇ ਸਵਾਲਾਂ ਜਵਾਬ ਦੇਵੇਂ ਨਹੀਂ ਤਾਂ ਮੇਰਾ ਸਰਕਾਰ ਮੈਂ ਕਟਰਾ ਜੀਦਾ ਤੂੰ ਸਿਹਰੀ ਕਰ ਦਿੰਦਾ ਹਾਂ ਕਟਾਂਗੇ ਗੁਦਵਾ ਦੇ ਸਕਦਾ ਬਾਬਾ ਜਦੋਂ ਮਾਂ ਦੀ ਚਲੇਗੀ ਬਸੇ ਸਰ ਕੀ ਰਹੇਗਾ ਅਗਰ ਬਾਬਾ ਕੀ ਕਹਦਾ ਜੀ ਤੁਸੀਂ ਸਾਡੀ ਮਾਂ ਦੀ ਉਸ ਪਾਸੇ ਜਾਂਦੀ ਪਰ ਸਿਰ ਸਾਡਾ ਹੈ ਨਹੀਂ ਇਹਨਾਂ ਮਨੋਂ ਫਿਰ ਪਟਿਆਰੀ ਹੋ ਜਾ ਨਾ ਲੱਗਦਾ ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ ਤੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ ਪਾਈਮਣੀ ਸਿੰਘ ਦੱਸੋ ਇਹਨੂੰ ਗੋਤਾ ਸਿੰਘ ਦੱਸੋ ਵੀ ਭਾਈ ਬਕਰਜਾ ਸਿੰਘ ਦੱਸੋ ਮੈਨੂੰ ਸਰੋ ਬਾਈ ਆਪਾਂ ਸੇਵਾ ਕਰੀ ਕੋਈ ਸੇਵਾ ਕਰ ਕੋਈ ਹਾਦੋ ਵੀ ਆ ਤੇ ਸਿਰ ਮਾਰ ਲੱਗ ਗਿਆ ਚਲੋ ਮੈਂ ਤੁਹਾਨੂੰ ਪਹਿਲਾਂ ਦੱਸਦਾ ਜੀ ਬੰਦੇ ਸਹੀ ਏਰੀਆ ਅਸੀਂ ਤਾਂ ਤੁਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਆ ਸਾਡੀ ਜਦ ਵੀ ਦਿਮਾਗ ਸਹੀ ਕਰਨ ਵਾਲੀ ਆ ਉਹੀ ਬਾਬਾ ਜਿਹੜੀ ਕੋ ਸੰਗਤ ਦੇ ਇਸ ਕਰਦੀ ਹੈ ਸਮੇਂ ਦੀਆਂ ਨੂੰ ਉਹ ਭਾਈ ਗੁਰਮਾਨ ਲਾਲ ਬਸ ਆ ਗੱਲ ਨਾਲ ਸਹਿਮਤ ਹਾਂ ਪਰ ਕਿਰਪਾ ਵਾਲਾ ਸਥਾਨ ਹੀ ਨਾ ਹੈਗਾ ਇਹ ਅਸਾਨ ਦੀ ਬਿਕਰ ਤਾਂ ਰੱਖੀ ਨਾ ਆਪਾਂ ਧਿਆਨ ਨਾਲ ਬੁੜਕਾ ਸਾਹਿਬ ਉੱਪਰ ਆ ਕੀ ਨਾ ਤਾਂ ਹਤੇ ਕੀ ਮਾਮਲਾ ਕੀ ਹੈ ਸਾਰਾ ਬਾਬਾ ਸਰੂ ਮਤਲਬ ਇਹ ਦਾ ਜਵਾਈ ਹੈ ਇਹ ਤੇ ਬੰਦਾ ਭਲਾ ਹੈ ਜਿਹਦਾ 시 ਦਸਿਆਂ ਦੇ ਪਹਿਰੇ ਆ ਚਾਹ ਪਏ ਦੇ ਮੁੰਏ ਬਣਾ ਲਏ ਜੀ ਬਣਾ ਕੇ ਇਹਨਾਂ ਨੇ ਮਰ ਗਏ ਸ਼ਰੋਣੀ ਪੀਟੀ ਅਕਾਰ ਦਾ ਦਿਖਾ ਦਿੱਤੀ ਅਰੇ ਆਉਂਦੇ ਬਾਹਰ ਮਾਰਦੇ ਜਿਹੜਾ ਕਿਸੇ ਨਾਲ ਦੇ ਪਹਿਰੇ ਆਉਂਦੇ ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਜੀਨਾਂ ਕੀ ਹੁੰਦਾ ਜੀ ਇਹ ਪਹਿਰੇ ਆਲੇ ਜਾਣਦੇ ਵਾਲੀ ਕੋਈ ਹੁੰਦਾ ਜੀ ਨਾ ਕੋਈ ਜਾਣਕਾਰਾ ਹੋਵੇ ਜਿਤੇ ਪਹਿਰੇ ਆਉਂਦੇ ਆ ਸਾਨੂੰ ਵੀ ਕੋਲ ਸਾਡੇ ਨਾਲ ਪੀਰ ਸੁਖਿੰਦਰ ਬਾਹਰ ਹੀ ਨੇ ਜਿਹਦੇ ਸੋਕੂਆਂ ਬਣਾ ਲੈਂਦੇ ਆ ਮੂਹੀਆਂ ਬਣਾ ਦੇ ਸ੍ਰੀ ਲਿਪੀਟੀ ਦੇ ਸਟਾਫ ਕਰਦੇ ਆ ਵੀ ਬਾਬਾ ਜੀ ਕੋ ਦਾਸ ਸਿੰਘ ਆਉਂਦਾ ਜਾਂ ਬਾਬਾ ਦੀਪ ਸਿੰਘ ਆਉਂਦਾ ਜਾਂ ਕਿਸ ਤਰ੍ਹਾਂ ਆਹ ਨਹੀਂ ਮੰਨਦੇ ਹਾਂਜੀ ਇਹਨੇ ਮਹਾਰਾਜ ਜੀ ਸੁਪ ਲੈ ਚਲੇ ਹਾਂ ਉਹ ਜਾਨ ਲੈ ਚਲੇ ਪੋਥੀਆਂ ਲੈ ਚਲੇ ਆ ਮਾੜਾ ਥੀਤੀ ਦੇਰ ਦਾ ਪੁਰਾਣਾ ਗੁਰਦੁਆਰਾ ਸੀ ਇਹ 25 ਸਾਲ ਪੁਰਾਣਾ ਸੀ ਬੜਾ ਕਿਹੜੇ ਨਾਮ ਤੇ ਬਣਿਆ ਸੀ ਬਾਬਾ ਦੀਪ ਸਿੰਘ ਜੀ ਦਸਿੰਘਾ ਦੇ ਨਾਮ ਸੀ ਦਸਿੰਘਾ ਦੇ ਬਾਬਾ ਦੀਪ ਸਿੰਘ ਜੀ ਠੀਕ ਬਾਬਾ ਦੀਪ ਸਿੰਘ ਜੀ ਦਸਿੰਘਾ ਦੇ ਨਾਮ ਤੇ ਸੀ ਦਸਿੰਘਾ ਦੇ ਆਹੀ ਸਾਡਾ ਪਰਿਵਾਰ ਕਿਤੇ ਬਾਕੀ ਪੁੱਛ ਬੱਚੇ ਦਿੱਤੀਆਂ ਜਾਂਦੀਆਂ ਸੀ ਕੋਈ ਧਾਗੇਤ ਵੀ ਦਿੱਤੀਆਂ ਜਾਂਦੀਆਂ ਮੈਂ ਪੁੱਛਾਂ ਨਹੀਂ ਕਹਿੰਦੇ ਸ਼ਬਦ ਫੋਟੋ ਕਰ ਦਿੰਦੀ ਐ ਜਿਹੜਾ ਦੁੱਖੀ ਬਾਲਾ ਵੀ ਸ਼ਾਂਤ ਕਰੋ ਅਰਦਾਸੀ ਸ਼ਬਦਾਂ ਦੇ ਸ਼ੋਰ ਪਰ ਔਰ ਪੁੱਛ ਆਲਾ ਇਥੇ ਕੋਈ ਕੰਮ ਸ਼ਬਦ ਦੱਸੀ ਜਾਂਦੇ ਆ ਗੁਰਬਾਣੀ ਦੇ ਸ਼ਬਦ ਦੱਸੀ ਜਾਂਦੇ ਆ ਆਪੰਜ ਹਾਂਜੀ ਅੱਜ ਅਸੀਂ ਗੁਰਦੁਆਰਾ ਜੋ ਰੋਇਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ ਜਿਹੜੀਆਂ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਦਿੱਤੀਆਂ ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦੇਾਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵੰਸ ਸਿੰਘ ਜੀ ਕਹਿੰਦੇ ਜੇ ਮੇਰੇ ਵਿੱਚ ਭਾਈ ਮਨੀ ਸਿੰਘ ਜੀ ਆ ਜਾਂਦੇ ਆ ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣਿਆ ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ ਕਦੀ ਕੋਈ ਹਰੇਕ ਅਛੀ ਸਿੰਘ ਈ ਕਿਸੇ ਦਾ ਨਾਮ ਲੈ ਕੇ ਜਦੋਂ ਕਿ ਕੁਝ ਵੀ ਨਹੀਂ ਹੁੰਦਾ ਆਪਾਂ ਨੂੰ ਪਤਾ ਹੈ ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਜਦੋਂ ਤੁਸੀਂ ਕਹਿੰਦੇ ਸਾਡੇ ਸ਼ਹੀਦ ਸਿੰਘ ਆਉਂਦੇ ਆ ਤੁਹਾਡੇ ਤੁਸੀਂ ਦੱਸੋ ਅਸੀਂ ਸਵਾਲ ਕਰਾਂਗੇ ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰੀ ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਦੇ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਬਿਲਕੁਲ ਅੰਦਰ ਕਹਿੰਦੇ ਸੀ ਅੰਦਰ ਉਹਨਾਂ ਅੱਜ ਫੇਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ ਬਹੁਤ ਤਗੜੀ ਮਹਾਨ ਸ਼ਖਸੀਅਤ ਆ ਕੌਮ ਦੇ ਵੱਡੇ ਵੱਡੇ ਸ਼ਹੀਦ ਨੇ ਕਿੰਨੇ ਦਿਨ ਕਿ ਬਾਬਾ ਜੀ ਆ ਆਗੇ ਨੇ ਬਾਬਾ ਬੋਤਾ ਸਿੰਘ ਆ ਹੱਥ ਮਾਰ ਲੱਗ ਪਏ ਕਿ ਸਾਡੇ ਕੋ ਵੀਡੀਓ ਬਣੀ ਅੱਜ ਦੀ ਵੀਡੀਓ ਬਣੀ ਆ ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ ਜਦੋਂ ਮੈਂ ਕਿਹਾ ਵੀ ਮੇਰੇ ਸਵਾਲਾਂ ਦੇ ਜਵਾਬ ਕਿੰਨੇ ਇਸ ਵਕ ਨਹੀਂ ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਨਾ ਦੇ ਸਕਦੇ ਆ ਬਾਬਾ ਜੀ ਤੁਸੀਂ ਇਹ ਤੋਂ ਸੁਰੂ ਕਰ ਅਸੀਂ ਬਕਾਇਦਾ ਕਾਲ ਤੱਕ ਬਕਾਇਦਾ ਅਸੀਂ ਕਾਲ ਤੱਕ ਸਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਕਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਤਨਕਿੰਗ ਦਾ ਅਸੀਂ ਜੋ ਰਿਪੋਰਟ ਕਿਤੇ ਕਾਲਤਕ ਸਾਹਿਬ ਤੋਂ ਰਿਪੋਰਟ ਆਈ ਆ ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨੇ ਕੀਤੀ ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ ਫਿਰ ਉਹਨਾਂ ਨੇ ਡੀਐਸਪੀ ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਈ ਆ ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆਏ ਨੇ ਉਹਨਾਂ ਨੇ ਪੂਰੀ ਗੁਰਮਤਿ ਅਨੁਸਾਰ ਗੁਰਦੁਆਰਾ ਗੁਰੂ ਸਰ ਜਾਮਨੀ ਸਾਹਿਬ ਇਸ ਸ਼ੋਭਤ ਹੋਣਗੇ ਸਰੂਪ ਜਿਹੜੇ ਤੇ ਨੇ ਸਰੂਪ ਤੇ ਨਾਲ ਪੋਥੀਆਂ ਨੇ ਇੱਥੇ ਸ਼ੋਭਤ ਕੀਤੇ ਜਾਣਗੇ ਔਰ ਦੂਜੀ ਰਹੀ ਕਾਰਵਾਈ ਦੀ ਗੱਲ ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ ਇਹ ਕੇਸ ਪੰਜ ਪਿਆਰੇ ਅਕਾਲਤਖਸ ਉਹਨਾਂ ਨੂੰ ਦਿੱਤਾ ਜਾਵੇਗਾ 10 ਬਬਸਨਾਮ ਸਿੰਘ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ